ਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8:30, 9 ਵਜੇ। ਰਾਤ ਬਈ ਮੈਂ ਇੱਧਰ ਹੀ ਸੌਂ ਗਿਆ ਸੀਗਾ। ਚੱਕਰ ਕੀ ਹੈ ਨਾ, ਲਾਈਟ ਹੈ ਨਹੀਂ ਸੀ ਯਾਰ। ਹਾਂ, ਹੋਰ ਤਾਂ ਸਾਰਿਆਂ ਦੇ ਸੀਗੀ, ਸਿਰਫ ਆਪਣੇ 4 ਮੀਟਰਾਂ 'ਚ ਲਾਈਟ ਹੈ ਨਹੀਂ ਸੀ ਇੱਧਰ। ਇੱਕ ਆਪਣੇ ਉੱਧਰਲੇ ਘਰੇ, ਇੱਕ ਆਪਣੇ ਇੱਧਰਲੇ ਘਰੇ ਤੇ ਇੱਕ ਦੋ ਘਰਾਂ ਦੇ ਹੋਰ ਨਹੀਂ ਸੀ ਬਸ। ਤਾਂ ਕਰਕੇ ਫਿਰ ਮੱਛਰ ਬਹੁਤ ਜ਼ਿਆਦਾ ਸੀਗਾ ਤੇ ਮੈਂ ਇੱਧਰ ਇਨਵਰਟਰ ਲੱਗਿਆ, ਮੈਂ ਤਾਂ ਕਰਕੇ ਇੱਧਰ ਹੀ ਸੌਂ ਗਿਆ। ਚਲੋ ਕੋਈ ਨਾ, ਤੇ ਉੱਠਦੇ ਆ ਬਸ ਹੁਣ, ਟਾਈਮ ਹੋ ਗਿਆ ਬਹੁਤ। ਚੱਲਦੇ ਆ ਉੱਠ ਕੇ ਬਾਹਰ ਨੂੰ, ਦੇਖਦੇ ਆ ਬਾਹਰ ਜਾ ਕੇ। ਹਾਂਜੀ, ਸਵੇਰੇ ਸਵੇਰੇ ਉੱਠਣ ਸਾਰ ਹੀ ਆ ਗਏ ਲੰਬੀ, ਮਾੜਾ ਜਿਹਾ ਕੰਮ ਆਇਆ ਹੈਗਾ। ਬਾਕੀ ਮੌਸਮ ਦੇਖੋ ਬਈ ਓਏ, ਮੌਸਮ ਤਾਂ ਐਨ ਜਮਾਂ ਨਾ ਮੈਂ ਕਿਹਾ ਸਿਰੇ ਹੀ ਹੋਇਆ ਪਿਆ ਬਈ ਓਏ, ਇੱਕ ਨੰਬਰ ਹੀ ਹੈ ਜਮਾਂ, ਮੀਂਹ ਵਾਲਾ ਮਾਹੌਲ ਹੀ ਹੈ। ਤੇ ਚਲੋ ਬਸ ਮੈਂ ਛੇਤੀ ਛੇਤੀ ਕਰਾਂ ਲੰਬੀ ਜਾ ਆਵਾਂ ਤੇ ਫਿਰ ਘਰੇ ਚੱਲਦੇ ਆ ਮੁੜ ਕੇ। ਹਾਂਜੀ, ਇਸ ਟਾਈਮ ਫਿਰਦੇ ਆ ਜੀ ਬਾਦਲ, ਠੀਕ ਹੈ। ਤੇ ਬਸ ਬਾਦਲੋਂ ਚੱਲਦੇ ਆ ਪਿੰਡ। ਪਹਿਲਾਂ ਗਏ ਲੰਬੀ, ਲੰਬੋਂ ਖਿਓ ਵਾਲੀ, ਖਿਓ ਵਾਲੋਂ ਬਾਦਲ, ਬਾਦਲੋਂ ਮਾਨਾ। ਤੇ ਉਦੋਂ ਬਾਅਦ ਬਲਜੀਤ ਨਾਲ ਜਾ ਕੇ ਆਉਣਾ ਸ਼ਹਿਰ ਗਿੱਦੜਬਾਹਾ। ਤੇ ਹਜੇ ਹੋਰ ਵੀ ਬਹੁਤ ਕੰਮ ਕਰਨੇ, ਤੁਹਾਨੂੰ ਦੱਸਾਂਗੇ ਹੌਲੀ ਹੌਲੀ। ਹਾਂਜੀ ਮੇਰੇ ਦੋਸਤੋ, ਕਰਦੇ ਆਂ ਜੀ ਤਿਆਰੀ ਜੋੜੇ ਲਾਉਣ ਦੀ। ਪਹਿਲੇ ਨੰਬਰ ਤੇ ਮੈਂ ਕਿਹਾ ਸਾਫ਼ ਸਫਾਈ ਕਰੀਏ ਨਾ, ਕਮਰੇ 'ਚ ਸਮੈਲ ਬਹੁਤ ਆ ਰਹੀ ਹੈ। ਸਾਰੇ ਕਾਸੇ ਦੀ ਸਾਫ਼ ਸਫਾਈ ਕਰਦੇ ਆਂ, ਇੱਕ ਨੰਬਰ ਬਣਾ ਕੇ ਨਾ ਕਮਰਾ, ਫਿਰ ਉਦੋਂ ਬਾਅਦ ਜੋੜਾ ਜਾੜਾ ਲਾਉਣੇ ਆ, ਫਿਰ ਦਿਖਾਉਣੇ ਆ ਤੁਹਾਨੂੰ। ਤੇ ਫੋਨ ਰੱਖਦੇ ਆ ਵੀਰੇ ਆਪਾਂ ਟਾਈਮ ਲੈਪਸ ਤੇ ਲਾ ਕੇ, ਤੁਸੀਂ ਦੇਖੋ। ਤੇ ਲੈ ਕੇ ਹਨਾ ਗੁਰੂ ਮਹਾਰਾਜ ਪੀਰਾਂ ਦਾ ਨਾਮ, ਵੱਡੇ ਮਹਾਰਾਜ ਦਾ ਨਾਮ ਲੈ ਕੇ ਫਿਰ ਜੋੜੇ ਜਾੜੇ ਜੜਦੇ ਹਨਾ। ਬਾਕੀ ਮੈਨੂੰ ਫੋਨ ਆਈ ਜਾਂਦਾ, ਮੈਂ ਚਲੋ ਟਾਈਮ ਲੈਪਸ ਤੇ ਲਾ ਦਿਆਂ ਫੋਨ, ਤਾਂ ਐਨ ਚੰਗੀ ਤਰ੍ਹਾਂ ਕਲੀਨ ਕਰਦਾ ਐਨ ਨਾ, ਕਮਰੇ 'ਚ ਸੈਂਟ ਸੁੰਟ ਛਿੜਕ ਕੇ ਇੱਕ ਨੰਬਰ ਬਣਾ ਦਈਏ, ਫਰੈਗਰੈਂਸ ਆਉਣ ਲੱਗ ਜੇ ਕਮਰੇ। ਹਾਂਜੀ, ਬੈੱਡ ਸ਼ੀਟਾਂ, ਪਿੱਲੋ ਕਵਰ, ਇੱਕ ਇੱਕ ਚੀਜ਼ ਲਾਹ ਲਿਆਂਦੀ ਆਪਾਂ ਸਾਰੀ। ਇੱਧਰ ਚੱਲ ਰਹੀ ਹੈ ਬੀਅਰ ਠੰਡ 'ਚ ਠੰਡੀ। ਮੀਂਹ ਫੇਰ ਆ ਗਿਆ, ਲਓ ਵਰ ਪਈਆਂ ਕਣੀਆਂ। ਚਲੋ ਕੋਈ ਨਾ ਯਾਰ, ਕਮਰੇ ਦੀ ਸਾਫ਼ ਸਫਾਈ ਕਰੀ ਜਾਂਦਾ ਸੀ ਮੈਂ, ਚਾਦਰਾਂ ਚੂਦਰਾਂ ਬਦਲੀ ਜਾਂਦਾ। ਇੱਕ ਮਿੰਟ ਖੜ੍ਹ ਜਾ।
ਜਿਹੜਾ ਆਪਾਂ ਘਰੇ ਯੂਜ਼ ਕਰ ਲਿਆ ਨਾ ਕਲੋਥਸ ਜਾਂ ਕੱਪੜੇ, ਉਹ ਧੋਤੇ ਨਹੀਂ ਜਾਂਦੇ, ਉਹ ਸਿੱਧੇ ਮਚਾਏ ਜਾਣਗੇ। ਹਾਂਜੀ ਮੇਰੇ ਦੋਸਤੋ, ਤੇ ਪੂਰਾ ਕੰਮ ਖਿੱਚ ਰੱਖਿਆ ਜੀ, ਮੈਨੂੰ ਘੰਟਾ ਹੋ ਗਿਆ, ਠੀਕ ਹੈ। ਦੇਖੋ, ਮੈਟ ਸਾਰੇ ਧੋ ਧੋ ਪਾ ਤੇ ਸੁੱਕਣੇ ਬਈ, ਸਾਰੇ ਮੈਟ ਧੋ ਧੋ ਪਾ ਤੇ ਸੁੱਕਣੇ। ਇਧਰੋਂ ਟਰੇਆਂ ਕੱਢ ਲਈਆਂ ਦਾਣੇ ਪਾਣੀ ਵਾਲੀਆਂ, ਬਦਾਮ ਬਦੂਮ ਵੇਖੋ ਲੈ ਕਿੰਨੇ ਸਮਾਂ ਪੁਰਾਣਾ ਉਵੇਂ ਪਏ ਆ, ਠੀਕ ਹੈ। ਚਲੋ ਕੋਈ ਗੱਲ ਨਹੀਂ, ਇਹ ਸਾਰਾ ਸਫਾਈ ਦਾਣੇ ਦੂਣੇ ਕੋਈ ਨਾ ਵਿਹੜੇ 'ਚ ਖਿਲਾਰ ਦਿੰਦੇ ਆਪੇ ਗੋਲੇ ਵਾਲੇ ਚੁਗ ਲੈਣਗੇ ਆ ਕੇ, ਠੀਕ ਹੈ ਜੀ। ਕੰਮ ਪੂਰਾ ਸਫਾਈਆਂ ਵਾਲਾ ਤਾਂ ਜੋਰਾਂ ਸ਼ੋਰਾਂ ਚੱਲੀ ਜਾਂਦਾ। ਮੈਂ ਕਿਹਾ ਵੀ ਨਾ ਨਿਬੇੜ ਕੇ ਕੰਮ ਯਾਰ ਹਨਾ, ਸਾਰੇ ਚੰਗੀ ਤਰ੍ਹਾਂ ਧੋ ਕੇ ਇਧਰੋਂ ਆਹ ਦਾਣੇ ਵਾਲੇ ਭਾਂਡੇ, ਇਧਰੋਂ ਆਹ ਬਦਾਮਾਂ ਵਾਲੇ, ਪਾਣੀਆਂ ਵਾਲੇ ਭਾਂਡੇ, ਸਾਰਾ ਗਲਾਸ ਗਲੂਸ ਸਮਾਨੇ ਜਿੰਨੇ ਪਏ ਸੀਗੇ ਵਿੱਚ ਹਨਾ, A to Z ਚੀਜ਼ਾਂ ਇਹ ਵੀ ਧੋਤੀਆਂ, ਬਣਾਤਾ ਚੰਗੀ ਤਰ੍ਹਾਂ, ਚਾਂਦੀ ਬਣਾਤੀ ਇਧਰ ਇਹਨਾਂ ਦੀ। ਤੇ ਆ ਜਾਓ ਹੁਣ ਕਮਰੇ ਕੰਨੀ ਲੈ ਕੇ ਚੱਲਾਂ। ਮੇਰੀ ਤਰ੍ਹਾਂ ਅੱਜ ਹੀ ਜੋੜੀਆਂ ਲਾਉਣ ਦੀ ਹੈ, ਬਾਕੀ ਕੀ ਪਤਾ ਕੱਲ੍ਹ ਤੱਕ ਵੀ ਹੋ ਜੇ ਹਨਾ, ਆਪਾਂ ਪੋਸਟਪੋਨ ਕਰ ਦਈਏ ਕੰਮ। ਤੇ ਖੜ੍ਹ ਜਾਓ, ਕਮਰਾ ਬਣਾਤਾ ਇੱਕ ਨੰਬਰ ਬਈ, ਸਾਫ ਸਫਾਈ ਕਰਕੇ ਜਾਵਾਂ ਪੂਰਾ A1 first class. ਡੋਲੀਆਂ ਦੀ ਸਾਫ ਸਫਾਈ, ਪਿੰਜਰਿਆਂ ਦੀ ਸਾਫ ਸਫਾਈ, ਬੈੱਡ ਸ਼ੀਟਾਂ ਸ਼ੂਟਾਂ ਪੱਟਤੀਆਂ, ਸਿਰਹਾਣੇ ਦੇ ਕਵਰ ਪੱਟਤੇ, ਇੱਧਰੋਂ ਆਹ ਸਾਰਾ ਕੁਛ A to Z okay ਹੋ ਗਈਆਂ ਰਿਪੋਰਟਾਂ। ਤੇ ਲਿਓ ਨਾਲ ਕੀਤੀ ਮਾੜੀ, ਇਹਦਾ ਮੰਜਾ ਕਰਤਾ ਦਰਵਾਜ਼ੇ 'ਚ ਬਈ, ਆਪਾਂ ਸਿੱਧਾ ਹੀ ਹਿਸਾਬ ਕਿਤਾਬ ਹੈ। ਇਹਦੇ ਕਰਕੇ ਨਾ ਕਮਰੇ 'ਚ ਜ਼ਿਆਦਾ ਗੰਦਗੀ ਫੈਲਦੀ ਹੈ। ਉਹ ਦੇਖੋ, ਇਹਦਾ ਕਮਰਾ, ਉਹ ਕਮਰਾ ਰੱਖੇ ਨਾ ਮੰਜਾ ਡਾਹਿਆ ਦਰਵਾਜ਼ੇ 'ਚ, ਤੂੰ ਪੁੱਤ ਦਰਵਾਜ਼ੇ 'ਚ ਪੈਣਾ, ਠੀਕ ਹੈ। ਮਾੜਾ ਮੋਟਾ ਅੰਦਰ ਆਇਆ ਕਰੀਂ ਹਾਲ ਚਾਲ ਪੁੱਛਣ, ਜ਼ਿਆਦਾ ਟਾਈਮ ਤੂੰ ਬਾਹਰ ਰਾਖੀ ਰੱਖਣੀ ਹੈ। ਓਕੇ, ਸਾਰਾ ਸਮਾਨ ਐਂ ਕਰਤੇ ਸੈੱਟ ਫਿੱਟ। ਸਿਰਫ ਹੁਣ ਇੱਕ ਕੰਮ ਤਾਂ ਰਹਿੰਦਾ, ਆਪਣੇ ਦੋ ਘਰਾਂ ਦੀ ਲਾਈਟ ਹੈ ਨਹੀਂ, ਇੱਕ ਆਪਣੇ ਇੱਧਰਲੇ ਘਰੇ, ਇੱਕ ਆਪਣੇ ਉੱਧਰਲੇ ਘਰੇ। ਬਿਜਲੀ ਵਾਲੇ ਨੂੰ ਫੋਨ ਲਾਇਆ ਹਨਾ, ਕੰਜਰ ਦਾ ਨੂੰ ਤੜਕੇ ਤਿੰਨ ਚਾਰ ਵਾਰੀ ਲਾਤਾ, ਹਜੇ ਉੱਪੜੇ ਨਹੀਂ ਹਜੇ ਤੱਕ। ਤੇ ਮੇਰੀ ਤਾਂ ਫਿਰ ਕੋਈ ਪਿੰਡੋਂ ਚੜ੍ਹਾ ਕੇ ਲਿਆ ਮੈਂ ਇਲੈਕਟ੍ਰੀਸ਼ਨ ਮੈਨ, ਤੇ ਉਹ ਤੋਂ ਆਪਣੀ ਬਿਜਲੀ ਚੱਲਦੀ ਕਰਾ ਕੇ ਬਈ, ਰਾਤ ਦੀ ਬਿਜਲੀ ਹੈ ਨਹੀਂ ਆਪਣੇ ਦੋ ਘਰਾਂ 'ਚ। ਕਰਦੇ ਆ ਫਿਰ, ਕੋਈ ਗੱਲ ਨਹੀਂ, ਜਦੋਂ ਜੋੜੀਆਂ ਜਾਣਾ ਇਹ ਲਾਉਣ ਲੱਗਿਆ ਮੈਂ, ਫਿਰ ਮੈਂ ਵੀਡੀਓ ਲਾ ਲੂੰਗਾ ਹਨਾ, ਉਹ ਦਿਖਾ ਦਿਆਂਗਾ ਤੁਹਾਨੂੰ ਆਪਾਂ, ਕੋਈ ਚੱਕਰ ਵਾਲੀ। ਇੱਥੇ ਸਹੀ ਹੈ ਲਿਓ ਪੁੱਤ ਜਮਾਂ, ਇੱਥੇ ਇੱਕ ਨੰਬਰ ਆ ਤੂੰ, ਬਾਹਲਾ ਸੋਹਣਾ ਲੱਗਿਆ ਨਾ ਇੱਥੇ ਬੈਠਾ ਸੱਚੀ। ਇੱਥੇ ਬੈਠਾ ਤੇਰਾ ਬਾਹਲਾ ਮੋਹ ਆਉਂਦਾ ਮੈਨੂੰ। ਬਾਕੀ ਤੇਰੇ ਵਾਸਤੇ ਗਾਨੀ ਲਿਆਉਣੇ ਆ, ਕੋਈ ਗੱਲ ਨਹੀਂ, ਆਪਾਂ ਜਿਹੜੀ ਗਾਨੀ ਲਾਹਤੀ ਹਨਾ, ਖੜ੍ਹ ਜਾ, ਲਾਹ ਦਿੰਦੇ ਇੱਕ ਦੋ ਪੱਟ ਦਿੰਦੇ ਮੈਨੂੰ। ਤੇ ਊਂ ਤਾਂ ਮਨ ਕਰਦੇ ਦਵਾਈ ਵੀ ਛਿੜਕ ਕੇ ਆਪਾਂ, ਇਹੋ ਜਿਹੀ ਕੋਈ ਗੱਲ ਨਹੀਂ। ਊਂ ਤਾਂ ਝੜ ਗਏ ਚਿੱਚੜ ਬਹੁਤ ਇਹਦੇ, ਬਹੁਤ ਹੱਦ ਤੱਕ ਤਾਂ ਲਹਿ ਗਏ ਸਾਰੇ ਹੀ ਹਨਾ, ਥੋੜ੍ਹੇ ਮੋਟੇ ਰਹਿ ਗਏ, ਇਹ ਵੀ ਲਹਿ ਜਾਣਗੇ। ਇੱਕ ਅੱਧੀ ਦਵਾਈ ਹੋਰ ਛਿੜਕ ਦਾਂਗੇ ਤੇ ਆਪਾਂ, ਤੇ ਜ਼ਖਮ ਜ਼ੁਖਮ ਵੀ ਪੂਰੀ ਚੰਗੀ ਤਰ੍ਹਾਂ ਹੀਲ ਹੋ ਗਏ ਇਹਦੇ। ਤੇ ਅਸਲ ਦੀ ਇੱਕ ਉਹ ਫੀਡ ਮੁੱਕੀ ਪਈ ਹੈ ਨਾ ਖੁਰਾਕ। ਤੇ ਇੱਕ ਯਾਰ ਮੋਟਰਸਾਈਕਲ ਲੈਣ ਦੀ ਸੋਚ ਰਹੇ ਆ ਹਨਾ, ਕਿਉਂਕਿ ਇਹਦੀ ਹਾਲਤ ਜ਼ਿਆਦਾ ਹੀ ਖਰਾਬ ਮੋਟਰਸਾਈਕਲ, ਤੁਸੀਂ ਆਪ ਹੀ ਦੇਖ ਲਓ ਨਾ। ਉਮੀਦ ਹੈ ਕਿ ਯਾਰ ਮੋਟਰਸਾਈਕਲ ਆਪਾਂ ਨਵਾਂ ਲੈ ਲਈਏ ਕੋਈ ਹਨਾ, ਕੋਈ 19-20 ਮਾਡਲ ਮਿਲਦਾ ਹੋਵੇ ਕੋਈ ਸਪਲੈਂਡਰ ਜਾਂ ਪਲਟੀਨਾ। ਵੈਸੇ ਆਪਾਂ ਨੂੰ ਪਲਟੀਨਾ ਜ਼ਿਆਦਾ ਬੈਨੀਫਿਟ ਚ ਆ, ਕਿਉਂਕਿ ਪਲਟੀਨਾ ਤੇਲ ਘੱਟ ਖਾਂਦਾ ਤੇ ਤੁਹਾਨੂੰ ਪਤਾ ਵੀ ਆਪਾਂ ਤਾਂ ਖੜਦੇ ਹੀ ਨਹੀਂ ਘਰੇ ਹਨਾ। ਤੇ ਬਾਕੀ ਪਲਟੀਨੇ ਦੀ ਸੀਟ ਵੀ ਲੰਮੀ ਹੁੰਦੀ ਹੈ ਨਾ, ਪਿੰਜਰੇ ਪੁੰਜਰੇ ਬਾਜੀ ਬੂਜੀ ਤੇ ਦੋ ਤਿੰਨ ਬੰਦੇ ਸੌਖੇ ਜਾ ਵੜਦੇ ਆ ਜੇ ਆਪਾਂ ਸੋਚ ਕੇ ਵੇਖੀਏ। ਲੁੱਕ ਵਾਈਜ਼ ਤਾਂ ਤੁਹਾਨੂੰ ਪਤਾ ਸਪਲੈਂਡਰ ਰਲਦੇ ਨਹੀਂ ਕਿਸੇ ਨਾਲ, ਸਪਲੈਂਡਰ ਸਪਲੈਂਡਰ ਹੀ ਹੈ, ਜਾਂ ਸਪਲੈਂਡਰ ਤੇ ਜਾਂ ਬੁਲਟ ਫਿਰ ਹਨਾ, ਇਹ ਤਾਂ ਸਰਦਾਰੀ ਕੰਮ ਆ ਤੁਹਾਨੂੰ ਪਤਾ ਦੋਵੇਂ।
ਤੇ ਊਂ ਪਲੈਟੀਨਾ ਵੀ ਮਾੜਾ ਨਹੀਂ ਮੋਟਰਸਾਈਕਲ, ਵਧੀਆ ਯਾਰ, ਐਵਰੇਜ ਬਹੁਤ ਦੇ ਦਿੰਦੇ ਨੇ, ਸੀਟ ਲੰਮੀ ਹੁੰਦੀ, ਉਹਦੇ ਵਿੱਚ ਜ਼ਿਆਦਾ ਆਪਾਂ ਨੂੰ ਬੈਨੀਫਿਟ ਮਿਲਦੇ ਆ। ਬਾਕੀ ਦੇਖਦੇ ਹਾਂ, ਅਸੀਂ ਪਲਾਨ ਕਰ ਰਹੇ ਹਾਂ ਵੀ ਪਲੈਟੀਨਾ ਲੈ ਲਈਏ ਹਨਾ। ਥੋੜ੍ਹਾ ਪੈਸਿਆਂ ਦੀ ਦਿੱਕਤ ਆ ਰਹੀ ਹੈ ਬਸ, ਥੋੜ੍ਹੇ ਪੈਸਿਆਂ ਦਾ ਅਰੇਂਜਮੈਂਟ, ਮੇਰੀ ਪੇ ਆ ਗਈ ਨਾ, ਫਿਰ ਤਾਂ ਆਪਾਂ ਚੱਕ ਲਾਂਗੇ, ਕੋਈ ਨਾ, ਮਿਲੀ ਵੀ ਜਾਂਦਾ ਆਪਾਂ ਨੂੰ ਵਧੀਆ। ਚਲੋ ਦੇਖਦੇ ਹਾਂ ਬਾਕੀ ਕੀ ਬਾਤ। ਹਾਂਜੀ, ਤੇ ਕਲੀ ਵੀ ਕਰ ਲਈ ਤਿਆਰ ਬਾਈ। ਇਹਨਾਂ ਖੁੱਡਾਂ 'ਚ ਨਾ ਮੀਂਹ ਕਾਰਨ ਵੀ ਸਿੱਲ ਬਣ ਜਾਂਦੇ, ਵਾਛੜ ਕਰਕੇ ਪਾਣੀ ਆਉਂਦਾ ਅੰਦਰ। ਤੇ ਬਾਕੀ ਇਧਰ ਡੰਡਾ ਪਾਸ, ਇਧਰ ਕਬੂਤਰ ਜ਼ਿਆਦਾ ਹੋ ਗਏ ਸੀ ਵੱਡੇ ਆਪਣੇ ਕੋਲੇ, ਹਨਾ। ਜਿਹੜੇ ਮੁੱਲ ਵਾਲੇ ਕਹਿੰਦੇ ਵੀ ਮੁੱਲ ਵਾਲੇ ਕਬੂਤਰ ਤੁਹਾਨੂੰ ਅੱਡ ਹੀ ਦਿਸ ਗਏ ਹੋਣਗੇ, ਉੱਪਰੇ ਜਿਹੇ ਰੰਗ ਲੱਗੇ ਵਾਲੇ, ਠੀਕ ਹੈ ਕਿ ਨਹੀਂ? ਤੇ ਬਾਕੀ ਚਲੋ ਮੁੱਲ ਵਾਲਿਆਂ ਦੀ ਵੀ ਹਿਸਟਰੀ ਤੁਹਾਨੂੰ ਦੱਸਾਂਗੇ ਸਾਰੇ ਕਬੂਤਰਾਂ ਦੀ, ਕੋਈ ਚੱਕਰ ਨਹੀਂ। ਕੇਰਾਂ ਮੈਂ ਟਾਈਮ ਲੈਪਸ ਲਾ ਕੇ ਮੂੰਹ ਮਾ ਬੰਨ੍ਹ ਕੇ ਸਾਰੇ ਖੁੱਡਾਂ 'ਚ ਕਲੀ ਕੁਲੀ ਸੱਟਾਂ ਕੇਰਾਂ ਜੱਚ ਕੇ, ਫਿਰ ਹੁਣ ਜੋੜੀਆਂ ਅੰਦਰ ਛੱਡ ਕੇ ਹਨਾ, ਮੈਟ ਮੂਟ ਪਾ ਕੇ ਸਾਰੇ ਪਿੰਜਰੇ ਕਰਤੇ ਤਿਆਰ ਬਈ ਆਪਾਂ। ਦੇਖੋ ਹਨਾ, ਇੱਕ ਇੱਕ ਜੋੜੀ ਨੂੰ ਇੱਕ ਇੱਕ ਪਿੰਜਰਾ ਸਪੈਸ਼ਲ, ਜਿੰਨੇ ਦਿਨ ਆਂਡੇ ਨਹੀਂ ਲਾਉਂਦੀ, ਪੂਰੀ ਨਿਗਰਾਨੀ 'ਚ ਮੇਨ ਮੇਨ ਜੋੜੀਆਂ ਲਾ ਦੇਣੀਆਂ ਆਪਾਂ। ਤੇ ਲੇਟ ਹੋਈ ਜਾਂਦੇ, ਕੰਮ ਬਾਹਲੇ ਕਰਨੇ ਆ ਵੀ ਮੈਂ ਬਾਹਲੇ ਜ਼ਿਆਦਾ ਹੀ, ਤਾਂ ਕਰਕੇ ਨਾ ਵੀਡੀਓ ਥੋੜ੍ਹੀ ਘੱਟ ਲਾਉਂਗਾ, ਬਸ ਤੁਸੀਂ ਟਾਈਮ ਟੂਮ ਲੈਪਸ 'ਚ ਹੀ ਵੇਖੋ ਵੀ ਕਿਵੇਂ ਨਿਬੜਦਾ ਕੰਮ। ਤੇ ਇੱਧਰ ਭਾਂਡੇ ਭੂੰਡੇ ਧੋਤੇ ਬਈ ਚੰਗੀ ਤਰ੍ਹਾਂ, ਕਲੀਨ ਕਰਕੇ ਸਭ ਸਾਂਭਤੇ ਇੱਧਰ। ਇਹ ਸਭ ਅੰਦਰ ਜਾ ਦਿਆਂਗੇ ਆਪਾਂ ਜਾ ਕੇ, ਠੀਕ ਹੈ ਕਿ ਨਹੀਂ? ਸਾਰੇ ਖੁੱਡਾਂ 'ਚ ਕਲੀ ਪਾਤੀ, ਸਾਰੇ ਕਬੂਤਰਾਂ ਦਾ ਦਾਣਾ ਰੈਡੀ ਕਰ ਲਿਆ, ਪਾਣੀ ਹੈ ਨਾ ਰੱਖੀਏ ਯਾਰ, ਨਿਬੇੜੀਏ ਕੰਮ ਧੰਦੇ ਟਾਈਮ ਨਾਲ। ਆਜੋ ਪੁੱਤ, ਖੜ੍ਹ ਜਾਓ। ਇੱਕ ਮਿੰਟ ਯਾਰ, ਮੈਂ ਰੱਖਦਾ, ਵੀਡੀਓ ਬਾਅਦ ਚ ਲਾਉਂਗਾ। ਕਲੀ ਚੜ੍ਹ ਜਾਂਦੀ ਹੈ ਬਈ ਯਾਰ ਨਾ। ਇੱਧਰ ਗਾਂ ਦੀ ਹਾਲਤ ਵੀ ਨਹੀਂ ਦੇਖੀ ਜਾਂਦੀ ਬਈ ਯਾਰ, ਹੁਣ ਤਾਂ ਇੰਨੀ ਔਖੀ ਹੋਈ ਜਾਂਦੀ ਹੈ ਵਿਚਾਰੀ। ਦਵਾਈ ਵੀ ਬਹੁਤ ਲਵਾਤੀ, ਇਲਾਜ ਟਰੀਟਮੈਂਟ ਬਹੁਤ ਕਰ ਲਿਆ, ਜਿੰਨਾ ਹੋ ਸਕੇ ਓਨਾ ਕਰਤਾ ਆਪਾਂ। ਮੈਨੂੰ ਲੱਗਦਾ ਵੀ 25-30 ਹਜ਼ਾਰ ਦੀ ਦਵਾਈ ਲਾਤੀ ਆਪਾਂ ਗਾਂ ਦੀ ਬਈ, ਹਨਾ। ਤਿੰਨ ਡਾਕਟਰ ਬਦਲਤੇ ਟੌਪ ਟੌਪ ਦੇ, ਪਰ ਨਹੀਂ ਖੜ੍ਹੀ ਹੋਈ। ਸੂਣ ਵਾਲੀ ਹੁਣ ਔਖੀ ਹੋਈ ਜਾਂਦੀ, ਰੱਬ ਜਾਣੇ ਬੱਚਾ ਢਿੱਡ 'ਚ ਮਰ ਗਿਆ, ਰੱਬ ਜਾਣੇ ਹੈਗਾ ਹਜੇ। ਆ ਬਹੁਤ ਔਖੀ ਯਾਰ ਬਾਈ ਯਾਰ। ਇਦੂੰ ਚੰਗਾ ਜਾਂ ਤਾਂ ਹੋ ਜੇ ਸੈੱਟ ਹਨਾ, ਤੇ ਜਾਂ ਫਿਰ ਇੱਕ ਪਾਸਾ ਹੋਇਆ ਹੋਵੇ ਇਹਦੇ ਨਾਲ ਤਾਂ, ਇੰਨਾ ਜੇ ਔਖੇ ਹੋਣ ਨਾਲੋਂ ਜਾਂ ਤਾਂ ਸੈੱਟ ਹੋਈ ਹੋਵੇ ਤੇ ਜਾਂ ਫਿਰ ਗੱਡੀ ਚੜ੍ਹੀ ਹੋਵੇ ਤਾਂ ਉਹ ਵੀ ਚੰਗਾ ਹੈਗਾ। ਪਰ ਐਂ ਜਾਨ ਬੜੀ ਔਖੀ ਹੁੰਦੀ ਵਿਚਾਰੀ ਦੀ। ਨਾਲੇ ਹੁਣ ਐਡਾ ਖੋਲਾ ਯਾਰ ਕਿੱਥੇ ਲੋਟ ਆਉਂਦਾ ਬਈ, ਨਾ ਚੱਕਿਆ ਜਾਂਦਾ, ਨਾ ਧਰਿਆ ਜਾਂਦਾ, ਨਾ ਪਾਸੇ ਕੀਤਾ ਜਾਂਦਾ ਬਸ ਨਾ। ਚੱਲ ਵਿਚਾਰੀ ਨੂੰ ਸਿੱਧੀ ਕਰ ਦਿੰਦੇ, ਪੁੱਠੀ ਕਰ ਦਿੰਦੇ, ਦਵਾਈ ਲਵਾ ਦਿੰਦੇ, ਬੋਤਲਾਂ ਲਵਾ ਦਿੰਦੇ, ਬਹੁਤ ਟਰੀਟਮੈਂਟ ਕਰਤਾ, ਹੱਥ ਖੜ੍ਹੇ ਆ ਬਾਈ।
ਮੁਸ਼ਕਲ ਆ ਹੁਣ ਤਾਂ। ਹਾਂਜੀ ਮੇਰੇ ਵੀਰੋ, ਲਓ ਜੀ, ਕੈਮਰਾ ਫੜੋ ਜੀ ਕੇਰਾਂ, 1 ਮਿੰਟ ਜੀ, ਠੀਕ ਹੈ। ਜੋੜੀਆਂ ਲੱਗੀਆਂ ਜੀ ਛੱਡਣ 16 ਤਰੀਕ, ਮਹੀਨਾ ਕਿਹੜਾ? ਜੁਲਾਈ।
ਜੁਲਾਈ।
16 ਜੁਲਾਈ 2025। ਆਈਂ ਹੁੰਦਾ ਨਾ?
16 ਨੇ ਸੱਚ।
1000 ਨਹੀਂ ਹੋਏ। ਹਾਂ, 1000 ਹੀ ਹੁੰਦਾ। 100 100 ਹੁੰਦਾ, ਓਕੇ।
1000 ਹੀ ਹੁੰਦਾ ਹੋਰ 100।
ਬਾ ਗੱਲ ਮੁੱਕੀ ਰਾਤ ਗਈ। ਵਾਹਿਗੁਰੂ ਸੱਚੇ ਪਾਤਸ਼ਾਹ, 2 ਸਾਲ ਤੂੰ ਸਾਡੇ ਬਹੁਤ ਮਾੜੇ ਟਪਾ ਤੇ, ਪਰ ਕੋਈ ਨਾ, ਅਸੀਂ ਖੁਸ਼ ਆਂ। ਤੇ ਗਾਹਾਂ ਵਾਲਾ ਸਾਲ ਮਾੜਾ ਮੋਟਾ ਸਾਡੀ ਲਾਜ ਰੱਖ ਲਈਂ। ਤੇ ਜੋੜੀਆਂ ਲਾਉਣ ਲੱਗੇ ਆ ਮੱਥਾ ਟੇਕ ਕੇ। ਐ ਵਾਹਿਗੁਰੂ, ਜੈ ਬਾਬਾ ਮਣੀ ਰਾਮ ਦੇ ਸੱਚੇ ਪਾਤਸ਼ਾਹ, ਮਾਤਾ ਸਾਰੇ ਦੇਵੀ ਦੇਵਤੇ ਦੇ ਵਾਲੇ, ਜੈ ਜੱਜ ਬਾਬਾ ਬਸ ਲਾਗੇ।
ਜ਼ਿਆਦਾ ਤਾਂ ਹੈ ਜੀ।
ਚੱਲ ਜੋੜੀਆਂ ਛੱਡਦੇ ਆ, ਫਿਰ ਦਿਖਾਉਣੇ ਆ ਤੁਹਾਨੂੰ, ਕੋਈ ਗੱਲ ਨਹੀਂ।
ਲਓ ਜੀ।
ਕਰਮ ਵਾਲੇ ਸੱਚੇ ਪਾਤਸ਼ਾਹ ਮਾਲਕਾ, ਡਰ ਬਹੁਤ ਲੱਗੇ ਤਾਂ ਸੌਂਹ ਲੱਗੇ ਜੋੜੀਆਂ ਲਾਉਣ ਨੂੰ ਤਾਂ ਆਪਣੀ ਮਾਰਦਾ, ਪਰ ਬਸ ਲਾਉਣੀਆਂ ਪੈਣਗੀਆਂ, ਠੀਕ ਹੈ ਕਿ ਨਹੀਂ? ਸਭ ਤੋਂ ਪਹਿਲੇ ਨੰਬਰ ਤੇ ਵੱਡਾ ਸ਼ਾਹ ਸਿੱਧੇ ਹਿਸਾਬ ਨਾਲ, ਠੀਕ ਹੈ। ਲੈ ਪੁੱਤ, ਠੀਕ ਹੈ ਕਿ ਨਹੀਂ? ਤੁਹਾਡਾ ਵੀ ਮੁੱਲ ਪਵੇ, ਸਾਡਾ ਵੀ ਮੁੱਲ ਪਵੇ, ਕੰਮ ਇਹੋ ਜਿਹੇ ਕਰਨੇ ਆ ਅਸੀਂ, ਸਹੀ ਹੈ ਕਿ ਨਹੀਂ? ਇਹ ਤਾਂ ਚੱਲ ਹੋਣਾ ਮੇਰਾ
ਇਹ ਤਾਂ ਬਾਹਲਾ ਉਹ ਮਸਤ ਹੈ।
ਲੱਗ ਗਈ ਬਸ, ਇਹ ਤਾਂ ਸਿਰਾ ਜੀ। ਪਹਿਲੀ ਜੋੜੀ ਲਾ ਦਿੱਤੀ ਆਪਾਂ, ਠੀਕ ਹੈ ਕਿ ਨਹੀਂ? ਸੱਚੀ ਸਾਰੇ ਗੁਰੂ ਪੀਰ ਤੇ ਹਾਲੇ ਬਹੁਤ ਡਰ ਲੱਗੀ ਜਾਂਦਾ, ਬਸ ਨਰਵਸ ਜਿਹੇ ਹੋ ਕੇ ਮੈਂ ਲਾ ਦੇਣਾ, ਕੁਛ ਨਹੀਂ ਹੁੰਦਾ, ਲਾਉਣੀਆਂ ਪੈਣਗੀਆਂ। ਨਵੀਆਂ ਲਾਵਾਂਗੇ, ਮੁੱਲ ਵਾਲੇ ਲਾਵਾਂਗੇ, ਸਾਰੇ ਲਾਵਾਂਗੇ। ਕੁੱਲ ਮਿਲਾ ਕੇ ਪਹਿਲੀ ਜੋੜੀ ਛੱਡਦੀ ਤੁਹਾਨੂੰ ਵਿਖਾ ਦੀ ਸਾਂ, ਦਿਖਾ ਦੀ, ਠੀਕ ਹੈ ਵੀ ਛੱਡਤੀ। ਬਾਕੀ ਹੁਣ ਸਾਰੇ ਜੋੜੀਆਂ ਛੱਡ ਦੇ, ਟਾਈਮ ਲੈਪਸ ਲਾਉਣੇ ਆ, ਉਦੋਂ ਬਾਅਦ ਵੇਖਦੇ ਕੀ ਬਣਦਾ। ਓਕੇ ਜੀ। ਕੀ ਸੋਚਦੇ ਆਪਾਂ ਬਾਬੇ ਵੀਡੀਓ ਦੂਜੀ ਲਾ ਦੀ ਐਂ ਕਰ, ਉਹ ਕਬੂਤਰੀ ਦਾ ਠੱਲ ਨੰਬਰ ਵੇਖ ਕਿੰਨਾ ਹੈ। ਬਗਲ ਵਾਲਿਆਂ ਦੀ ਮਾਂ ਨਹੀਂ ਥਿਆਰੀ ਸਾਨੂੰ, ਜਿਹੜਾ ਪਾਕਾ ਛੱਡਿਆ, ਜਿਹੜਾ ਬਾਹਲਾ ਉੱਡਿਆ ਸੀ ਪਾਸੇ ਵਾਲੇ ਪਿੰਡ ਜਾ ਕੇ, ਉਹ ਭਾਲੀ ਨਾ ਕਾਪੀ ਤੇ ਯਾਰ। 100% ਦਾ ਹਾਈ ਕਬੂਤਰੀ ਹੈ। ਤੇ ਇਹਦੇ ਠੱਲ ਨੰਬਰ ਵੇਖ ਇਹਦੇ, ਆਪਾਂ ਫਿਰ ਵੇਹਣੇ ਆ ਜਗਾੜ ਮਿੰਟ। ਸ਼ਾਖਾ, ਹਾਂ ਬਈ, ਸ਼ਾਖਾ ਚਿੱਟੀ ਨੋਕ ਆ ਰਿਹਾ। ਇਹਦੇ 19 ਨੰਬਰ ਠੱਲ ਪਈ ਹੈ, ਥੁੱਕ ਲਾ ਕੇ ਵੇਖ।
ਜਮਾ ਜੀ।
19 ਹੈ, ਪੱਕੀ ਗੱਲ ਹੈ?
ਪੱਕੀ ਗੱਲ ਹੈ।
19 ਨੰਬਰ ਇਹਦੇ ਤੇ ਉਹਦੇ 016।
ਇਹਦੇ ਕਬੂਤਰ ਦੇ ਇਹਦੇ ਨੀ ਵੇਖੀ ਬਈ।
ਹਾਂ, ਇਹਦੇ ਦੇਖੀ 016 ਹੋਊਗਾ 100%। ਚਾਰ ਬੱਚੇ ਕਢਾਏ ਸੀਗੇ ਆਪਾਂ, ਚਾਰ ਕਿਵੇਂ ਕਢਾਏ ਸੀਗੇ ਯਾਰ ਇਹਦੇ? ਇੱਕ ਤਾਂ ਪਾਕਾਂ ਵਾਲਾ ਸੀ, ਇੱਕ ਘਰੋਂ ਗਵਾਚ ਗਈ, ਇੱਕ ਉਹ ਲੰਬੀ ਵਾਲੇ ਲੈ ਗਏ ਸੀ, ਇੱਕ ਉਹਨਾਂ ਨੂੰ। ਹਾਂ, ਚਾਰ ਚਾਰ ਹੀ ਸੀਗੇ ਯਾਰ। ਓਕੇ ਬਈ, ਇੱਥੇ ਆ ਗਈਆਂ ਜੋੜੀਆਂ। ਥੋੜੀ ਉਲਝਣ ਪੈਦਾ ਹੋਈ ਪਈ, ਤੁਸੀਂ ਟਾਈਮ ਲੈਪਸ ਚਮਤਕਾਰ ਦੇਖੋ। ਨਿਕਲਿਆ ਹੀ 016,
ਹਾਂ, 016।
ਬਸ ਸਹੀ ਹੈ, ਗੁੱਡ ਹੈ।
ਹਾਂਜੀ, ਲੈ ਕੇ ਬਾਬੇ ਦਾ ਨਾਂ ਲਾਤੀਆਂ ਜੋੜੀਆਂ। ਪਤਾ ਨਹੀਂ ਕਿੰਨੀਆਂ, ਸ਼ਾਇਦ 11-12 ਜੋੜੀਆਂ ਛੱਡਤੀਆਂ ਜਿਹੜੀਆਂ ਮੇਨ ਸੀਗੀਆਂ ਸਾਡੇ ਵੱਲੋਂ ਤਾਂ। ਬਾਕੀ ਤੁਸੀਂ ਆਖੋਗੇ ਜਿੱਤੇ ਤਾਂ ਹੈ ਨਹੀਂ, ਮੇਨ ਕਾਹਦੇ ਨਾਲ ਹੋ ਗਏ? ਲਾ ਦੇਣਾ ਦੇਖੋ। ਤੇ ਬਿਜਲੀ ਦੀ ਸੈਟਿੰਗ ਕਰੀ ਜਾਂਦੇ ਆ। ਇੱਧਰ ਹੋ ਗਿਆ ਬਾਈ, ਹਟ ਜਾਓ ਇੱਕ ਮਿੰਟ, ਹਟ ਜਾਓ, ਹਟ ਜਾਓ ਯਾਰ, ਜ਼ੂਮ ਹੀ ਨਹੀਂ ਕਰ ਰਿਹਾ। 1, 2, 3, 4, 1, 2, 3, 4, 5 ਹੈ ਨਾ, 2, 4, 6, 6 ਇੱਧਰ ਤੇ 6 ਇੱਧਰ, 12 ਜੋੜੀਆਂ ਲਾ ਦੇਣਾ ਬਈ ਬਾਬੇ ਦਾ ਨਾਂ ਲੈ ਕੇ। ਜਾਂ ਪਿੰਨ ਪੁੰਨ ਪਾ ਸਾਰਿਆਂ, ਚੱਲ ਪਿੰਨ ਲਿਆਂਦੇ ਨਵੀਂ ਦੁਕਾਨ ਤੋਂ। ਤੇ ਹੁਣ ਬਾਈਕ ਦਾ ਕੰਮ ਕਰਾਉਣ ਜਾਂਦੇ ਮਾੜਾ ਮੋਟਾ, ਕਲੱਚ ਪਲੇਟਾਂ ਵਗੈਰਾ ਜਾਂ ਕੁਝ ਵੀ ਹਨਾ, ਤਾਂ ਕਰਕੇ ਬਸ ਓਕੇ ਲੱਗ ਗਈਆਂ ਜੋੜੀਆਂ ਬਾਬੇ ਦੀ ਕਿਰਪਾ ਨਾਲ। ਹਾਂਜੀ, ਇਲੈਕਟ੍ਰੀਸ਼ੀਅਨ ਮੈਨ ਖੁਦ ਬਣੇ ਹੋਏ ਆ, ਵੇਖੀ ਜਾਊਗੀ। ਠੀਕ ਹੈ ਕਿ ਨਹੀਂ? ਆਪ ਹੀ ਲੱਗੇ ਜੋ ਭਰਾ। ਹਾਂ, ਆਪਦੇ ਵੱਲੋਂ ਤਾਂ ਕਰਤਾ ਸੀ ਸਾਰਾ ਕੰਮ ਡਨ। ਆਪਦੇ ਵੱਲੋਂ ਹੀ ਜੋੜ ਜਾੜ ਲਾ ਦੇ ਵੀ ਸਾਰੇ। ਦੇਖੀਏ ਪੜਾਕੇ ਫਿਰ ਪੈ ਗਏ ਤਾਂ ਪੈ ਗਏ। ਬਿਜਲੀ ਵਾਲੇ ਤਾਂ ਤੜਕੇ ਦੇ ਚਾਰ ਫੋਨਾਂ ਤੇ ਬਿਜਲੀ ਵਾਲੇ ਆਏ ਨਹੀਂ। ਤੇ ਲਾਗੇ ਤੇਂਦਰ ਨੂੰ ਫੋਨ ਲਾਈਂ, ਤੇਰੇ ਕੋਲ ਨੰਬਰ ਹੈਗਾ?
ਨੰਬਰ ਹੈ ਨਹੀਂ ਮੇਰੇ ਕੋਲ।
ਇੱਕ ਮਿੰਟ ਮੈਂ ਕਰਦਾ ਬਾਬੇ, ਖੜ ਜਾ ਕਰਾ, ਜਾਂ ਤਾਂ ਪੜਾਕੇ ਪੈਣਗੇ ਜਾਂ ਫਿਰ ਘਰੇ ਲਾਈਟ ਹੀ ਆ ਜਾਊ ਆਪਣੇ। ਹਾਂਜੀ, ਬਿਜਲੀ ਘਰ ਚ ਆਏ ਸੀਗੇ ਜੀ, ਗ੍ਰਿਡ 'ਚ ਕੰਪਲੇਂਟ ਕਰਨ ਵੀ ਬਿਜਲੀ ਨਹੀਂ ਚੱਲ ਰਹੀ ਹੈ ਨਾ। 7 ਤੋਂ ਚੱਲੀ ਨਹੀਂ, ਤਾਰਾਂ ਤੂਰਾਂ ਬਹੁਤ ਪੁੱਠੀਆਂ ਸਿੱਧੀਆਂ ਲਾਈਆਂ ਸਾਨੂੰ ਤਾਂ। ਅਸੀਂ ਪੜਾਕੇ ਭੜੂਕੇ ਪੈਣ ਤਾਂ ਵੀ ਚੱਲ ਸਾਰਿਆਂ ਦੀ ਤਾਂ ਜਾਵੇ ਸਾਡੇ ਨਾਲ। ਤੇ ਇਹ ਕਹਿੰਦੇ ਕੋਈ ਨਾ ਬੰਦਾ ਭੇਜ ਦਾਂਗੇ, ਇਹ ਉਹ ਫੋਨ ਨੰਬਰ ਦੇਤਾ, ਕਹਿੰਦੇ ਕੰਪਲੇਂਟ ਤੁਹਾਡੀ ਲਿਖ ਲਈ ਤੇ ਤੁਹਾਡੀ ਚਲਾ ਦਿੰਦੇ ਆ ਬਿਜਲੀ। ਮੈਂ ਚਲਾਓ ਯਾਰ, ਹੱਲ ਕਰੋ, ਸਾਡਾ ਔਖਾ। ਹਾਂਜੀ ਮੇਰੇ ਦੋਸਤੋ, ਤੇ ਬਿਜਲੀ ਦਾ ਹੱਲ ਨਹੀਂ ਹੋਇਆ ਕੋਈ, ਬਹੁਤ ਮੱਥਾ ਮਾਰ ਲਿਆ, ਬਿਜਲੀ ਨਹੀਂ ਚੱਲੀ ਆਪਣੀ। ਲਿਓ ਕੀ ਹੈ ਚਾ ਤੈਨੂੰ ਕਿਉਂ ਡਾਟ ਪਈ? ਨੀਰਾ ਕੁਤਰਾਈ ਚੱਲ ਰਹੀ ਹੈ ਜੀ ਨਾਲ ਨਾਲ, ਠੀਕ ਹੈ। ਆਪਾਂ ਨਵੇਂ ਲੀੜੇ ਪਾਏ ਤਾਂ ਨਹੀਂ ਕੁਤਰਦੇ, ਦਿਖਾਉਣਾ ਤੁਹਾਨੂੰ ਜਾ ਕੇ, ਦੱਸਿਓ ਕਿੱਦਾਂ ਦੇ ਆ, ਠੀਕ ਹੈ ਕਿ ਨਹੀਂ? ਠੀਕ ਹੈ ਕਲਾਸ।
ਪੂਰੇ ਚੰਗੇ।
ਓਕੇ ਹੈ, ਉਹ ਥੋੜੇ ਗੂੜ੍ਹੇ ਰੰਗ ਹੋ ਗਿਆ ਲੱਗਦਾ ਮੇਰੇ ਤੇ ਨਾ।
ਕ੍ਰਿਸਚਨ, ਕ੍ਰਿਸਚਨ ਮਤਲਬ ਕ੍ਰਿਸਚਨ, ਕ੍ਰਿਸਚਨ ਡਿਓਰ।
ਕਿੱਥੇ ਲਿਆ ਕ੍ਰਿਸਚਨ? ਕ੍ਰਿਸਚਨ ਭੈਣ ਕਰਤਾ ਉਹੀ ਕੰਮ, ਨਹੀਂ ਰਿਹਾ ਗਿਆ ਇਹਨਾਂ ਤੋਂ। ਚੱਲ ਕੋਈ ਗੱਲ ਨਹੀਂ, ਜੈ ਮਸੀਹ ਦੀ ਐਵੇਂ ਹੀ ਕਹਿਣਾ।
ਤਾਂ ਇਹ ਤਾਂ ਫਿਰ ਦੂਜਾ ਵੀ ਲਿਖਿਆ ਗਿਆ, ਲੰਡਨ ਇੰਗਲੈਂਡ।
ਉਹਦਾ ਤਾਂ ਲਿਖਿਆ gifted,
Just the blessed, blessed ਵੀ ਲਿਖਿਆ ਹੈ।
ਗਿਫਟਡ ਬਾਈ। ਬਸ ਚਲੋ ਆਇਓ, ਬੰਦ ਕਰੋ ਜੀ। ਹਾਂਜੀ, ਮੈਂ ਤਾਂ ਬਲੈਸਡ ਹੀ ਆ, ਮੈਂ ਤਾਂ ਪ੍ਰਭੂ ਮੈਨੂੰ ਕਰੂ, ਮੈਂ ਪ੍ਰਭੂ ਨੂੰ ਕਰੀ ਬਲੈਸਡ, ਜਾ ਕੰਜਰ ਦੇ।
ਬਲੈਸਡ ਕੀਤਾ ਤੈਨੂੰ ਪ੍ਰਭੂ ਨੇ।
ਹਾਂਜੀ ਮੇਰੇ ਵੀਰੋ, ਤੇ ਵਲੌਗ ਦੀ ਕਰ ਦਈਏ ਜੀ ਐਂਡਿੰਗ ਆਪਾਂ, ਠੀਕ ਹੈ ਕਿ ਨਹੀਂ? ਬਸ ਅੱਜ ਇਹੀ ਕੁਛ ਕੀਤਾ, ਜੋੜੀਆਂ ਜਾੜੀਆਂ ਲਾਈਆਂ, ਤੁਹਾਨੂੰ ਪਤਾ ਨਾ, ਇਹੀ ਕੁਛ ਕੀ ਬਹੁਤ ਵੱਡਾ ਕੰਮ ਕੀਤਾ ਜੋੜੀਆਂ ਲਾਉਣ ਵਾਲਾ ਨਾ। ਬਾਕੀ ਉਹ ਜੋੜੀਆਂ ਨੂੰ ਸਾਰਿਆਂ ਨੂੰ ਪਾਣੀ ਵੀ ਪਿਆ ਤਾ ਹਾਂ ਸੀਗਾ ਮੈਂ ਕੌਲੀਆਂ ਰੱਖ ਰੱਖ ਕੇ ਮੂਹਰੇ, ਤੇ ਬਸ ਦਾਣਾ ਪਾਣੀ ਉਹਨਾਂ ਦਾ ਡੋਲੀਆਂ 'ਚ ਹੀ ਚੱਲਣਾ ਹੈ ਘੱਟੋ ਘੱਟ 6 ਦਿਨ। ਪੱਕੀਆਂ ਜੋੜਾਂ ਲੱਗ ਜਾਣਗੀਆਂ, ਆਂਡੇ ਧਰਨ ਵਾਲੀਆਂ ਹੋਊਗੀਆਂ ਕਬੂਤਰ ਖੁੱਡੇ ਛੱਡ ਦਿਆਂਗੇ ਆਪਾਂ ਚੱਕ ਕੇ। ਓਕੇ ਠੀਕ ਆ ਜੀ, ਬਸ bye bye, good night. Oh my God, Leo ਸ਼ਿਕਾਰੀ ਦੇ ਕੰਮ ਦੇਖੋ ਜੀ। ਓਏ ਹੋਏ ਹੋਏ ਹੋਏ, ਕਤਲ ਕਰਤਾ ਲਿਓ ਨੇ। ਏਡਾ ਵੱਡਾ ਚੂਹਾ ਮਾਰਤਾ ਕੰਜਰ ਦੇ ਨੇ ਓਏ। ਕੋਈ ਅੱਧਾ ਕਿਲੋ ਦਾ ਚੂਹਾ ਘੱਟੋ ਘੱਟ। ਦੇਖੀ ਚੱਕ ਕੇ ਉਹਨੂੰ। ਓ ਹੋ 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 ਹੋ, ਹੈ ਤਾਂ ਕੰਮ ਲਿਓ ਦੇ ਇਹ। ਚਲੋ ਕੋਈ ਨਾ ਲਿਓ, ਬਹੁਤ ਵਧੀਆ, ਬੈਸਟ ਸਿਰਾ ਕੰਮ ਕੀਤਾ। ਖਿੱਚ।